ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਗਲੋਬਲ ਸਟਾਰ Diljit Dosanjh fans ਹਮੇਸ਼ਾ ਉਹਨਾਂ ਦੇ ਲਾਈਵ ਕੰਸਰਟ ਦਾ ਵੇਟ ਕਰਦੇ ਰਹਿੰਦੇ ਨੇ ਕਿ ਕਦੋਂ Diljit Dosanjh ਲਾਈਵ ਕੰਸਰਟ ਕਰਨ ਤੇ ਅਸੀਂ ਦੇਖਣਾ ਚਾਹੀਏ। ਹਾਲਾਂਕਿ ਇਸ ਵੇਲੇ Diljit Dosanjh ਜੱਟ ਐਂਡ ਜੂਲੀਅਟ 3 ਦੇ ਲਈ ਜਿਹੜੀਆਂ ਸੁਰਖੀਆਂ ਬਟੋਰਦੇ ਪਏ ਨੇ, ਬਹੁਤ ਵਧੀਆ ਉਹਨਾਂ ਦਾ ਜਿਹੜਾ ਫੈਨਸ ਨੂੰ ਜਿਹੜਾ ਕਰੈਕਟਰ ਬਹੁਤ ਘੈਂਟ ਲੱਗਾ, ਕਿਉਂਕਿ ਫਤਿਹ ਦਾ ਕਿਰਦਾਰ ਜਿਹੜਾ ਜੱਟ ਐਂਡ ਜੂਲੀਅਟ 1 ਦੇ ਵਿੱਚ ਵੀ ਵਧੀਆ ਲੱਗਾ ਸੀ, 2 ਦੇ ਵਿੱਚ ਤਾਂ ਕਿਆ ਹੀ ਬਾਤ ਸੀਗੀ, ਤੇ ਇਸ ਵਾਰੀ ਵੀ ਫਤਿਹ ਸਿੰਘ ਨੇ ਕਮਾਲ ਕਰ ਦਿੱਤੀ। ਤੇ ਉਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਕੋਚੇਲਾ ਦੇ ਵਿੱਚ ਜਾ ਕੇ ਆਏ ਸੀਗੇ, ਤੇ ਉਸ ਤੋਂ ਬਾਅਦ ਅੰਬਾਨੀਆਂ ਵਿੱਚ ਸ਼ੋਅ ਲਾ ਕੇ ਆਏ ਸੀਗੇ, ਤੇ ਉਸ ਤੋਂ ਬਾਅਦ ਅਮਰੀਕਾ ਕੈਨੇਡਾ ਦੇ ਵਿੱਚ ਜਿੰਨੇ ਵੀ Dil-Luminati ਟੂਰ ਹੋਏ ਸਨ, ਜਿੰਨੇ ਵੀ ਉੱਥੇ ਸ਼ੋਅ ਹੋਏ ਸਨ, ਉਹ ਸਾਰੇ ਸੋਲਡ ਆਊਟ ਗਏ ਸਨ। ਤੇ ਹੁਣ Dil-Luminati ਟੂਰ ਦਾ ਸੈਕਿੰਡ ਪਾਰਟ ਆਉਣ ਵਾਲਾ ਹੈ, ਤੇ ਇਹ Diljit Dosanjh ਨੇ ਖੁਦ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਜਿਹੜੀਆਂ ਡੇਟਸ ਨੇ ਉਹ ਫਾਈਨਲ ਦੱਸ ਦਿੱਤੀਆਂ ਨੇ ਵੀ ਕਿਹੜੀ ਕਿਹੜੀ ਮਹੀਨੇ ਦੇ ਵਿੱਚ, ਕਿਹੜੇ ਕਿਹੜੇ ਮਹੀਨੇ ਦੇ ਵਿੱਚ ਮੈਂ ਕਿਹੜੇ ਕਿਹੜੇ ਦੇਸ਼ ਜਾਊਂਗਾ। ਹਾਲਾਂਕਿ ਉਹਨਾਂ ਨੇ 10 ਜੁਲਾਈ ਦਾ ਦੱਸਿਆ ਕਿ 10 ਜੁਲਾਈ Diljit Dosanjh ਲਾਸ ਐਂਜਲਸ ਦੇ ਵਿੱਚ ਪਰਫਾਰਮ ਕਰਨ ਜਾ ਰਹੇ ਨੇ, ਤੇ ਉਸ ਤੋਂ ਬਾਅਦ ਜਿਹੜੇ ਅਗਲੇ ਜਿਹੜੇ ਮਹੀਨੇ ਨੇ ਉਹਨਾਂ ਦੇ ਵਿੱਚ ਕਿੱਥੇ ਕਿੱਥੇ ਜਾਣਗੇ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਯੂਕੇ ਦੇ ਵਿੱਚ Dil-Luminati Tour Part 2 ਦਾ ਜਿਹੜਾ ਪਹਿਲਾ ਸ਼ੋਅ ਹੋਏਗਾ ਉਹ ਸਤੰਬਰ ਦੇ ਵਿੱਚ ਯੂਕੇ ਦੇ ਵਿੱਚ ਜਾਣਗੇ, ਉਸ ਤੋਂ ਬਾਅਦ ਯੂਰਪ ਦੇ ਵਿੱਚ ਅਕਤੂਬਰ ਦੇ ਵਿੱਚ ਜਾਣਗੇ, ਉਸ ਤੋਂ ਬਾਅਦ ਨਵੰਬਰ ਦੇ ਵਿੱਚ UAE ਮਤਲਬ ਕਿ ਦੁਬਈ ਦੇ ਵਿੱਚ ਜਾਣਗੇ, ਤੇ ਉਸ ਤੋਂ ਬਾਅਦ ਅਕਤੂਬਰ ਨਵੰਬਰ ਦੇ ਵਿੱਚ Diljit Dosanjh ਹੋਣਗੇ ਇੰਡੀਆ ਮਤਲਬ ਕਿ ਭਾਰਤ ਦੇ ਵਿੱਚ। ਸੋ ਜਗ੍ਹਾ ਹਾਲੇ ਕੋਈ ਫਾਈਨਲ ਨਹੀਂ ਹੋਈ ਕਿ ਕਿਹੜੀ ਸਟੇਟ ਦੇ ਵਿੱਚ ਜਾਂ ਫਿਰ punjab ਦੇ ਵਿੱਚ ਜਾਂ ਦਿੱਲੀ ਦੇ ਵਿੱਚ ਜਾਂ ਬੰਬੇ ਦੇ ਵਿੱਚ। ਹਾਲਾਂਕਿ ਇਹ ਕੋਈ ਪੁਸ਼ਟੀ ਨਹੀਂ ਕੀਤੀ ਗਈ ਕਿ ਅਕਤੂਬਰ ਔਰ ਨਵੰਬਰ ਦੇ ਵਿੱਚ Diljit Dosanjh ਕਿੱਥੇ ਸ਼ੋਅ ਕਰਨਗੇ, ਕਿੱਥੇ ਆਪਣਾ ਲਾਈਵ ਕਨਸਰਟ ਕਰਨਗੇ। ਫਿਲਹਾਲ ਜਿਹੜੀਆਂ ਡੇਟਸ ਉਹਨਾਂ ਨੇ ਜਿਹੜੇ ਮੰਥ ਫਾਈਨਲ ਕੀਤੇ ਨੇ ਉਹਨੇ ਸਤੰਬਰ, ਅਕਤੂਬਰ ਔਰ ਨਵੰਬਰ, ਇਹਨਾਂ 3-4 ਮਹੀਨਿਆਂ ਦੇ ਵਿੱਚ Diljit Dosanjh Dil-Luminati ਟੂਰ ਜਿਹੜਾ ਪਾਰਟ 2 ਆ ਉਹ ਸ਼ੁਰੂ ਕਰਨ ਜਾ ਰਹੇ ਨੇ। ਪਹਿਲੀ ਡੇਟ ਫਾਈਨਲ ਹੋ ਚੁੱਕੀ ਹੈ, 10 ਜੁਲਾਈ ਨੂੰ ਆਪਣਾ ਪਹਿਲਾ ਜਿਹੜਾ ਲਾਈਵ ਕੰਸਰਟ ਕਰਨ ਜਾ ਰਹੇ ਨੇ। ਸੋ ਮੈਨੂੰ ਲੱਗਦਾ ਕਿ ਫੈਨਸ ਨੂੰ ਹਮੇਸ਼ਾ ਇੰਤਜ਼ਾਰ ਹੁੰਦਾ ਹੈ ਕਿ ਕਦੋਂ Diljit Dosanjh ਸਾਡੇ ਮੁਲਕ ਦੇ ਵਿੱਚ ਆਉਣ, ਸਾਡੇ ਦੇਸ਼ ਦੇ ਵਿੱਚ ਆਉਣ ਤੇ ਅਸੀਂ ਉਹਨਾਂ ਦਾ ਜਿਹੜਾ ਲਾਈਵ ਕੰਸਰਟ ਦੇਖਣ ਜਾਈਏ, ਕਿਉਂਕਿ ਲਾਈਵ ਦਾ ਜਿਹੜਾ ਦਿਲਜੀਤ ਦਾ ਜਿਹੜਾ ਲਾਈਵ ਆ ਉਹਦਾ ਮਜ਼ਾ ਹੀ ਵੱਖਰਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਡੇਟ ਦੱਸਣਗੇ ਕਿ ਭਾਰਤ ਦੇ ਵਿੱਚ ਕਦੋਂ ਅਤੇ ਕਿੱਥੇ ਸ਼ੋਅ ਕਰਨਗੇ, ਕਿੱਥੇ ਲਾਈਵ ਕੰਸਰਟ ਕਰਨਗੇ, ਉਹ ਵੀ ਤੁਹਾਡੇ ਨਾਲ ਜਿਹੜਾ ਆ ਅਸੀਂ ਜ਼ਰੂਰ ਰਾਬਤਾ ਕਾਇਮ ਕਰਾਂਗੇ, ਜ਼ਰੂਰ ਤੁਹਾਨੂੰ ਉਹਦੀ ਅਪਡੇਟ ਜਿਹੜੀ ਦੱਸਾਂਗੇ। ਸੋ ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।